ਮੰਨ ਲਓ ਜਿਵੇਂ ਇਨਸਾਨ ਉਹੀ ਹੈ, ਰੂਪ ਬਦਲ ਕੇ ਠੱਗੀ ਮਾਰ ਲੈਂਦਾ, ਰੂਪ ਬਦਲ ਕੇ ਠੱਗੀ ਮਾਰ ਲੈਂਦਾ। ਦੇਹੀ ਦੀ ਸੁੰਦਰਤਾ ਨੂੰ ਸੁਆਹ ਮਲ ਕੇ ਇੰਨਾ ਮਲੀਨ ਕਰ ਲਓ ਵੀ ਤੁਹਾਨੂੰ ਆਪਣੇ ਰੂਪ ਦਾ ਵੀ ਗੁਮਾਨ ਨਾ ਰਵੇ। ਪਰ ਅਸੀਂ ਜੋਗ ਕਮਾਇਆ ਹੈ, ਇਸੇ ਗੱਲ ਦਾ ਹੰਕਾਰ ਹੋ ਗਿਆ, ਇਸੇ ਗੱਲ ਦਾ ਹੰਕਾਰ ਹੋ ਗਿਆ। ਧਨ ਦਾ, ਜਵਾਨੀ ਦਾ, ਰੂਪ ਦਾ, ਤਾਕਤ ਦਾ, ਅਹੁਦੇ ਦਾ, ਦੌਲਤ ਦਾ, ਸ਼ੋਹਰਤ ਦਾ, ਸਨਮਾਨ ਦਾ, ਇੱਥੋਂ ਤੱਕ ਕਿ ਧਰਮ ਕਰਮ ਦਾ ਵੀ ਹੰਕਾਰ ਮਨੁੱਖ ਦੇ ਅੰਦਰ ਹੋ ਜਾਂਦਾ ਹੈ। ਧਰਮ ਕਰਮ ਦਾ ਵੀ ਹੰਕਾਰ ਮਨੁੱਖ ਦੇ ਅੰਦਰ ਹੋ ਜਾਂਦਾ ਹੈ। ਦੁਨੀਆ ਨੂੰ ਇਹ ਵੀ ਦੱਸਦਾ ਫਿਰੇ ਵੀ ਮੈਂ ਤਾਂ ਜੀ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਦਾ। ਇਹ ਐਡਵਰਟਾਈਜ਼ਮੈਂਟ ਵੀ ਆਪਣੇ ਆਪ 'ਚ ਹੰਕਾਰ ਹੀ ਹੈ। ਇਹ ਐਡਵਰਟਾਈਜ਼ਮੈਂਟ ਵੀ ਆਪਣੇ ਆਪ 'ਚ ਹੰਕਾਰ ਹੀ ਹੈ। ਤੂੰ ਸਿੱਧਾ ਆਕੜ ਕੇ ਨਹੀਂ ਕਹਿੰਦਾ ਵੀ ਮੇਰੇ ਕੋਲ ਦੌਲਤ, ਮੇਰੇ ਕੋਲ ਪਦਵੀ, ਮੈਂ ਇੰਨਾ ਧਰਮ ਕਰਮ ਕਰਦਾ, ਮੈਂ ਇੰਨਾ ਸਿਆਣਾ, ਮੈਂ ਇੰਨਾ ਦਾਨਾ, ਇੰਨੀ ਤਾਕਤ। ਤੂੰ ਲੁਕਵੇਂ ਢੰਗ ਨਾਲ ਦੱਸਣ ਤੇ ਇਹ ਡਿਆ ਮੇਰੇ ਕੋਲ ਸਾਰਾ ਕੁਝ ਹੀ ਹੈ, ਪਰ ਮੈਨੂੰ ਹੰਕਾਰ ਕੋਈ ਨਹੀਂ। ਯਾਨੀ ਤੂੰ ਬੜਾ ਮਹਾਨ ਹੈ, ਯਾਨੀ ਤੂੰ ਬੜਾ ਮਹਾਨ ਹੈ। ਵੀ ਅਸੀਂ ਕਿਸੇ ਰਸਤੇ ਤੇ ਤੁਰਨਾ ਹੈ, ਕਿਸੇ ਮੰਜ਼ਿਲ ਤੱਕ ਪਹੁੰਚਣਾ ਹੈ, ਤੇ ਕੋਈ ਦਾਨਾ ਪੁਰਖ ਸਾਨੂੰ ਦੱਸਦਾ ਹੈ ਵੀ ਤੁਸੀਂ ਸਫ਼ਰ ਤੇ ਜਾ ਰਹੇ ਹੋ, ਇਸ ਸਫ਼ਰ ਵਿੱਚ ਤੁਸੀਂ ਇਹਨਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ, ਆਹ ਚੀਜ਼ਾਂ ਨਾਲ ਲੈ ਕੇ ਜਾਣਾ, ਇਹਨਾਂ ਦੀ ਲੋੜ ਪਵੇਗੀ, ਤੇ ਆਹ ਸਾਵਧਾਨੀਆਂ ਵੀ ਰੱਖਣੀਆਂ, ਕਿਉਂਕਿ ਰਸਤੇ ਦੇ ਵਿੱਚ ਕਈ ਜਗ੍ਹਾ ਤੇ ਕੋਈ ਮੁਸ਼ਕਲਾਂ ਤੇ ਸਮੱਸਿਆਵਾਂ ਵੀ ਪੈਦਾ ਹੋ ਜਾਂਦੀਆਂ ਨੇ, ਕਿਉਂਕਿ ਰਸਤਾ ਬੜਾ ਉਬੜ ਖੋਬੜ ਹੈ, ਉੱਚਾ ਨੀਵਾਂ ਹੈ, ਪਹਾੜੀ ਹੈ, ਖਤਰੇ ਵੀ ਰਸਤੇ ਦੇ ਵਿੱਚ ਹੋ ਸਕਦੇ ਨੇ। ਸੋ ਇਹਨਾਂ ਰਸਤਿਆਂ ਤੋਂ ਵੀ ਤੁਸੀਂ ਬਚਣ ਦਾ ਯਤਨ ਕਰਨਾ ਹੈ। ਸਿਆਣਾ ਰਾਹ ਦਸੇਰਾ ਜਿੱਥੇ ਸਾਨੂੰ ਸਾਡੀ ਸਹੂਲਤ ਦੀਆਂ ਚੀਜ਼ਾਂ ਬਾਰੇ ਜਾਣਕਾਰੀ ਦਿੰਦਾ ਵੀ ਆਹ ਚੀਜ਼ਾਂ ਤੁਹਾਡੀ ਸਹਾਇਤਾ ਕਰਨਗੀਆਂ, ਉੱਥੇ ਨਾਲ ਦੀ ਨਾਲ ਰਸਤੇ ਦੇ ਖਤਰਿਆਂ ਤੋਂ ਵੀ ਸਾਨੂੰ ਉਹ ਜਾਣੂ ਕਰਵਾਉਂਦਾ ਹੈ, ਤਾਂ ਕਿ ਅਸੀਂ ਆਪਣੇ ਸਫ਼ਰ ਵਿੱਚ ਕਿਸੇ ਮੁਸ਼ਕਲ ਵਿੱਚ ਨਾ ਫਸੀਏ, ਕੋਈ ਕਠਿਨਾਈ ਨਾ ਹੋਏ। ਸਾਡੀ ਮੰਜ਼ਿਲ ਹੈ ਸਚਿਆਰ ਹੋਣਾ, ਗੁਰਮੁਖ ਹੋਣਾ, ਸੰਤ ਹੋਣਾ, ਪਰਮੇਸ਼ਰ ਦੇ ਪਿਆਰ ਵਿੱਚ ਜ਼ਿੰਦਗੀ ਨੂੰ ਜੀ ਕੇ ਸਫਲ ਕਰਨਾ, ਆਪਣੀ ਇਸ ਯਾਤਰਾ ਨੂੰ ਸੁਖਦ ਰੱਖਣਾ। ਪਰ ਅਸੀਂ ਜਿਸ ਜੀਵਨ ਯਾਤਰਾ ਦੇ ਉੱਤੇ ਹਾਂ, ਇੱਥੇ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਸਹਾਇਤਾ ਕਰਨਗੀਆਂ, ਕਿਹੜੇ ਗੁਣ ਨੇ, ਕਿਹੜੇ ਨੇਕ ਅਮਲ ਨੇ, ਕਿਹੜੀਆਂ ਚੰਗੀਆਂ ਪ੍ਰਵਿਰਤੀਆਂ ਨੇ, ਕਿਹੜੇ ਚੰਗੇ ਸੁਭਾਅ ਤੇ ਵਿਹਾਰ ਨੇ ਜਿਹੜੇ ਸਾਨੂੰ ਧਾਰਨ ਕਰਨ ਦੀ ਲੋੜ ਹੈ। ਪਰ ਨਾਲ ਦੀ ਨਾਲ ਉਹ ਕਿਹੜੇ ਖਤਰੇ ਨੇ ਜਿਹੜੇ ਸਾਡੇ ਜੀਵਨ ਵਿੱਚ, ਸਾਡੇ ਸਫ਼ਰ ਵਿੱਚ ਸਾਨੂੰ ਤਕਲੀਫ ਦਿੰਦੇ ਨੇ, ਦੁਖੀ ਕਰਦੇ ਨੇ, ਉਲਝਣਾਂ ਖੜ੍ਹੀਆਂ ਕਰ ਦਿੰਦੇ ਨੇ, ਸਮੱਸਿਆਵਾਂ ਕ੍ਰੀਏਟ ਕਰ ਦਿੰਦੇ ਨੇ। ਉਹਨਾਂ ਤੋਂ ਵੀ ਸਾਨੂੰ ਮਹਾਰਾਜ ਨੇ ਕਿਰਪਾ ਕਰਕੇ ਸੁਚੇਤ ਕੀਤਾ ਹੈ।
ਕਿਹੜੀ ਚੀਜ਼ ਹੈ ਜਿਹੜੀ ਵੱਖ-ਵੱਖ ਭੇਸ ਧਾਰ ਕੇ, ਯਾਨੀ ਉਹ ਇੱਕ ਰੂਪ ਵਿੱਚ ਉਹ ਸਮੱਸਿਆ ਸਾਹਮਣੇ ਨਹੀਂ ਆਈ, ਉਹ ਇੱਕ ਸਮੱਸਿਆ ਅਨੇਕ ਰੂਪਾਂ ਵਿੱਚ ਸਾਹਮਣੇ ਆਈ। ਇੱਕ ਉਹਦਾ ਰੂਪ ਹੋਵੇ ਤੇ ਉਹਦੀ ਪਛਾਣ ਹੋ ਜਾਂਦੀ ਹੈ ਤੇ ਬੰਦਾ ਅਗਲੀ ਵਾਰ ਸੁਚੇਤ ਹੁੰਦਾ ਵੀ ਮੈਂ ਇਸ ਚੀਜ਼ ਤੋਂ ਬਚਣਾ ਹੈ। ਪਰ ਉਹ ਸਮੱਸਿਆ ਰੂਪ ਬਦਲ ਕੇ ਆ ਜਾਏ ਤੇ ਉਹਨੂੰ ਬੰਦਾ ਪਛਾਣ ਹੀ ਨਾ ਸਕੇ ਤੇ ਫੇਰ ਦੁਬਾਰਾ ਉਹ ਮੁਸ਼ਕਲ ਵਿੱਚ ਫਸ ਜਾਏ, ਫੇਰ ਦੁਬਾਰਾ ਉਹ ਦੁੱਖਾਂ ਵਿੱਚ ਉਲਝ ਜਾਏ, ਫੇਰ ਦੁਬਾਰਾ ਉਹ ਖਤਰਿਆਂ ਦੇ ਵਿੱਚ ਪੈ ਜਾਏ। ਤੇ ਜਦੋਂ ਉਹਨੂੰ ਕੋਈ ਦੂਜਾ ਮਨੁੱਖ ਪੁੱਛਦਾ ਵੀ ਫੇਰ ਉਹੀ ਸਮੱਸਿਆ ਖੜ੍ਹੀ ਹੋ ਗਈ, ਤੇ ਬੰਦਾ ਕਹਿੰਦਾ ਹੈ ਵੀ ਮੈਨੂੰ ਕੀ ਪਤਾ, ਮੈਂ ਤਾਂ ਕਿਸੇ ਹੋਰ ਚੀਜ਼ ਤੋਂ ਬਚਦਾ ਰਿਹਾ, ਵੀ ਇਹ ਠੱਗੀ ਮੇਰੇ ਨਾਲ ਰੂਪ ਬਦਲ ਕੇ ਹੋਈ। ਮੰਨ ਲਓ ਜਿਵੇਂ ਇਨਸਾਨ ਉਹੀ ਹੈ, ਰੂਪ ਬਦਲ ਕੇ ਠੱਗੀ ਮਾਰ ਲੈਂਦਾ, ਪਰ ਅਗਲੇ ਨੂੰ ਪਛਾਣ ਨਹੀਂ ਆਈ। ਉਹ ਤਾਂ ਇਹ ਸੋਚੀ ਬੈਠਾ ਸੀ ਵੀ ਉਹਦੀ ਆਹ ਨਿਸ਼ਾਨੀ ਹੈ, ਪਰ ਉਹਨੂੰ ਕੀ ਪਤਾ ਸੀ ਵੀ ਉਹਨੇ ਰੂਪ ਬਦਲ ਕੇ ਆ ਜਾਣਾ। ਉਹ ਮੁਸ਼ਕਲ ਕੀ ਹੈ? ਹਉ, ਹੰਗਤਾ, ਅਹੰਕਾਰ। ਮੈਂ ਸੋਚਿਆ, ਕਬੀਰ ਜੀ ਕਹਿੰਦੇ ਨੇ ਵੀ ਆਮ ਬੰਦਾ ਇਹ ਸੋਚਦਾ ਹੈ ਵੀ ਹੰਕਾਰ ਦਾ ਇਹੀ ਇੱਕ ਰੂਪ ਹੈ ਵੀ ਭਾਈ ਤੁਸੀਂ ਇਸ ਚੀਜ਼ ਦਾ ਪਰਟੀਕੂਲਰ ਇਸ ਚੀਜ਼ ਦਾ ਹੰਕਾਰ ਨਹੀਂ ਕਰਨਾ, ਇਹ ਨਹੀਂ ਕਹਿਣਾ ਵੀ ਮੈਂ, ਮੰਨ ਲਓ ਜਿਵੇਂ ਜੋਗੀ ਤੇ ਸੰਨਿਆਸੀ ਤੇ ਉਹਨਾਂ ਕਿਹਾ ਵੀ ਹੰਕਾਰ ਗਰੂਰ ਛੱਡ ਦਿਓ, ਘਰ ਛੱਡ ਦਿਓ, ਪਰਿਵਾਰ, ਦੇਹੀ ਦੀ ਸੁੰਦਰਤਾ ਨੂੰ ਸੁਆਹ ਮਲ ਕੇ ਇੰਨਾ ਮਲੀਨ ਕਰ ਲਓ ਵੀ ਤੁਹਾਨੂੰ ਆਪਣੇ ਰੂਪ ਦਾ ਵੀ ਗੁਮਾਨ ਨਾ ਰਵੇ। ਪਰ ਅਸੀਂ ਜੋਗ ਕਮਾਇਆ ਹੈ, ਇਸੇ ਗੱਲ ਦਾ ਹੰਕਾਰ ਹੋ ਗਿਆ। ਕਬੀਰ ਜੀ ਕਹਿੰਦੇ ਨੇ ਧਨ ਦਾ, ਜਵਾਨੀ ਦਾ, ਰੂਪ ਦਾ, ਤਾਕਤ ਦਾ, ਅਹੁਦੇ ਦਾ, ਦੌਲਤ ਦਾ, ਸ਼ੌਹਰਤ ਦਾ, ਸਨਮਾਨ ਦਾ, ਇੱਥੋਂ ਤੱਕ ਕਿ ਧਰਮ ਕਰਮ ਦਾ ਵੀ ਹੰਕਾਰ ਮਨੁੱਖ ਦੇ ਅੰਦਰ ਹੋ ਜਾਂਦਾ ਹੈ। ਕਬੀਰ ਜੀ ਮਹਾਰਾਜ ਦੱਸ ਰਹੇ ਨੇ ਵੀ ਕਿੰਨਾ ਸੁਚੇਤ ਬਰੀਕ ਸੁਰਤ ਰੱਖ ਕੇ, ਕਿੰਨਾ ਵਿਵੇਕ ਰੱਖ ਕੇ ਇਸ ਠੱਗੀ ਤੋਂ ਬਚਣਾ ਪੈਣਾ ਹੈ ਮਨੁੱਖ ਨੂੰ। ਨਹੀਂ ਤਾਂ ਉਹ ਇਸ ਕਰਕੇ ਵੀ ਠੱਗਿਆ, ਦੁਨੀਆ ਨੂੰ ਇਹ ਵੀ ਦੱਸਦਾ ਫਿਰੇ ਵੀ ਮੈਂ ਤਾਂ ਜੀ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਦਾ। ਇਹ ਐਡਵਰਟਾਈਜ਼ਮੈਂਟ ਵੀ ਆਪਣੇ ਆਪ 'ਚ ਹੰਕਾਰ ਹੀ ਹੈ ਕਿ ਦੁਨੀਆ ਨੂੰ ਰੌਲਾ ਪਾਉਂਦੇ ਰਹਿਣ, ਮੈਨੂੰ ਜੀ ਆਪਾਂ ਤਾਂ ਬੜੇ ਨਿਮਰਤਾਵਾਨ, ਬੜੇ ਹੰਕਾਰ ਤੋਂ ਬਚੇ ਹੋਏ, ਰੱਬ ਨੇ ਬਚਾ ਰੱਖਿਆ। ਨਹੀਂ, ਤੈਨੂੰ ਇਹ ਕਹਿਣ ਦੀ ਕੀ ਲੋੜ ਹੈ? ਤੂੰ ਸਾਰਿਆਂ ਨੂੰ ਕੱਲਿਆਂ ਕੱਲਿਆਂ ਨੂੰ ਦੱਸਦਾ ਫਿਰਦਾ ਜੀ ਆਪਾਂ ਨੂੰ ਤਾਂ ਵੇਖੋ ਜੀ ਮਹਾਰਾਜ ਨੇ ਦਿੱਤਾ ਸਾਰਾ ਕੁਝ, ਪਰ ਕਦੇ ਕਿਸੇ ਅੱਗੇ ਹੰਕਾਰ ਨਹੀਂ ਕੀਤਾ। ਮਤਲਬ ਤੂੰ ਲੁਕਵੇਂ ਢੰਗ ਨਾਲ ਦੱਸਣ ਤੇ ਇਹ ਡਿਆ ਵੀ ਮੇਰੇ ਕੋਲ ਸਾਰਾ ਕੁਝ ਹੀ ਹੈ, ਪਰ ਮੈਨੂੰ ਹੰਕਾਰ ਕੋਈ ਨਹੀਂ। ਯਾਨੀ ਤੂੰ ਬੜਾ ਮਹਾਨ ਹੈ, ਤੂੰ ਇਸ ਤਰੀਕੇ ਨਾਲ ਵੀ ਆਪਣੀ ਮਹਾਨਤਾ ਦੇ ਸੋਹਲੇ ਗਾ ਲੈਣਾ। ਤੂੰ ਸਿੱਧਾ ਆਕੜ ਕੇ ਨਹੀਂ ਕਹਿੰਦਾ ਵੀ ਮੇਰੇ ਕੋਲ ਦੌਲਤ, ਮੇਰੇ ਕੋਲ ਪਦਵੀ, ਮੈਂ ਇੰਨਾ ਧਰਮ ਕਰਮ ਕਰਦਾ, ਮੈਂ ਇੰਨਾ ਸਿਆਣਾ, ਮੈਂ ਇੰਨਾ ਦਾਨਾ, ਇੰਨੀ ਤਾਕਤ। ਸਿੱਧਾ ਤੂੰ ਨਹੀਂ ਕਿਹਾ। ਇੱਕ ਬੰਦਾ ਸਿੱਧਾ ਕਹਿ ਰਿਹਾ, ਤੂੰ ਸਿੱਧੇ ਢੰਗ ਨਾਲ ਕਹਿ ਰਿਹਾ, ਲੁਕਵੇਂ ਢੰਗ ਨਾਲ, ਮੇਰੇ ਕੋਲ ਵੇਖੋ ਜੀ ਸਾਰਾ ਕੁਝ ਹੈ, ਪਰ ਆਪਾਂ ਕਦੇ ਹੰਕਾਰ ਨਹੀਂ ਕੀਤਾ। ਉਹ ਆਕੜ ਕੇ ਕਹਿੰਦਾ, ਤੂੰ ਥੋੜ੍ਹਾ ਜਿਹਾ ਲਹਿਜ਼ਾ ਨਰਮ ਕਰ ਲਿਆ, ਕਿਹਾ ਤੂੰ ਵੀ ਉਹੀ ਹੈ ਵੀ ਤੇਰੇ ਕੋਲ ਸਾਰਾ ਕੁਝ ਹੀ ਹੈ।